ਮਾਮਲਾ ਪਿੰਡ ਰਾਮਪੁਰ ਨੇੜੇ ਦਰਾਹਾ ਦਾ ਹੈ ਜਿੱਥੇ ਇੱਕ ਘਰ ਵਿੱਚ ਵੜ ਕੇ ਬਜ਼ੁਰਗ ਜੁੜੇ ਨਾਲ ਲੁੱਟਮਾਰ ਕੀਤੀ ਗਈ ਬਜ਼ੁਰਗ ਔਰਤ ਦੀਆਂ ਵਾਲੀਆਂ ਉਤਾਰ ਲਈਆਂ ਗਈਆਂ ਤੇ ਘਰ ਦਾ ਕੀਮਤੀ ਸਮਾਨ ਸੋਨਾ ਮੋਬਾਈਲ ਫੋਨ ਅਤੇ ਚੈੱਕ ਬਾਕਸ ਤੱਕ ਚੋ ਲੈ ਗਏ ਚਾਰ ਚੋਰ ਦੱਸੇ ਜਾ ਰਹੇ ਹਨ ਤੇ ਚੋਰਾਂ ਨੇ ਘਰ ਦਾ ਦਰਵਾਜ਼ਾ ਤੋੜ ਕੇ ਘਰ ਵਿੱਚ ਐਂਟਰ ਹੋ ਕੇ ਥੋੜਾ ਫਰਾਲੀ ਕੀਤੀ ਅਤੇ ਕੀਮਤੀ ਸਮਾਨ ਚੋਰੀ ਕਰ ਲਿਆ ਉਹ ਸੁਣਦਿਆਂ ਪਰਿਵਾਰਕ ਮੈਂਬਰਾਂ ਨੇ ਇਸ ਬਾਰੇ ਕੀ ਜਾਣਕਾਰੀ ਦਿੱਤੀ ਇਹ ਵੀਰ ਜੀ ਤਕਰੀਬਨ ਰਾਤ 2:10 ਤੇ ਮੈਨੂੰ ਫੋਨ ਆਇਆ ਜੀ ਮੇਰੇ ਚਾਚਾ ਜੀ ਨੇ ਇਹ ਮੇਰੀ ਕੋਠੀ ਨਾਲ ਆ ਜੀ ਇਹ ਕਹਿੰਦੇ ਵੀ ਲਾਲੀ ਆ ਜਾ ਵੀ ਅਸੀਂ ਪੱਟੇ ਗਏ ਤੇ ਮੈਂ ਆਇਆ ਸਾਰ ਇਧਰ ਤਕਰੀਬਨ 15-20 ਮਿੰਟ ਚ ਆ ਗਿਆ ਜੀ ਮੈਂ ਪਹਿਲਾਂ ਮੈਂ ਕੋਠੇ ਤੇ ਚੜ ਕੇ ਮੈਨਰੇ ਮੇਰੇ ਬੇਟੇ ਨੇ ਦੇਖਿਆ ਵੀ ਇਹ ਕਹਿੰਦੇ ਵੀ ਸਾਨੂੰ ਲੁੱਟ ਕੇ ਲੈ ਗਏ ਚਾਰ ਬੰਦੇ ਸੀਗੇ ਅਸੀਂ ਕਹਾਂ ਵੀ ਸਾਡੇ ਨਾਂ ਵਰਨ ਉਹ ਦੇਖਣ ਤੋਂ ਬਾਅਦ ਮੈਂ 15 ਮਿੰਟ ਜਿੱਥੇ ਆ ਗਿਆ ਜੀ ਜਦ ਮੈਂ ਇੱਥੇ ਆਇਆ ਇਹਨਾਂ ਦੀ ਬੁਰੀ ਹਾਲਤ ਸੀਗੀ ਜੀ ਬੈਠੇ ਸੀਗੇ ਦੋਵੇਂ ਬਜ਼ੁਰਗ ਨੇ ਸਾਰਾ ਸਮਾਨ ਖੰਡਿਆ ਪਿਆ ਸੀਗਾ ਆਹ ਦਰਵਾਜ਼ਾ ਤੋੜਿਆ ਜੀ ਉਹਨਾਂ ਨੇ ਆ ਦੇਖੋ ਸਰ ਆਹ ਦਰਵਾਜ਼ਾ ਤੋੜ ਕੇ ਅੰਦਰ ਆ ਗਏ ਜੀ ਚਾਰ ਬੰਦੇ ਉਹਨਾਂ ਚੋਂ ਦੋ ਨੇ ਚਾਚਾ ਜੀ ਨੂੰ ਬਿਠਾ ਲਿਆ ਇੱਥੇ ਤੇ ਇੱਕ ਬੰਦਾ ਚਾਚੀ ਦੀਆਂ ਕਰਨਾਂ ਦੀਆਂ ਵਾਲੀਆਂ ਨੂੰ ਪੈ ਗਿਆ ਉਹ ਕਹਿੰਦੇ ਵੀ ਨਾ ਮੈਂ ਮਰੀਜ਼ ਆ ਸ਼ੂਗਰ ਦੀ ਵੀ ਮੇਰੇ ਕੰਨ ਨਾਲ ਨੋਚ ਕੱਢ ਕੇ ਦੇ ਦਿੱਤੀਆਂ ਤੇ ਉਸ ਤੋਂ ਬਾਅਦ ਕਹਿੰਦੇ ਵੀ ਹੋਰ ਉਹ ਕਹਿੰਦੇ ਵੀ ਸਾਨੂੰ ਮਾਰੇ ਉਹ ਨਾ ਦਾ ਸੀਗੇ ਜੀ ਉਹਨਾਂ ਕੋਲ ਤਿੱਖੇ ਛੁਰਪਾਨਾ ਵੀ ਆ ਚੱਕੋ ਚਾਬੀ ਵੀ 50000 ਰੁਪਈਆ ਵੀ ਉਹ ਵੀ ਲੈ ਗਏ ਉਹ ਡਰੇ ਨਾ ਗਏ ਸਰ ਉਹ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ ਸਾਰਾ ਕੋਲ ਕੇ ਤੋੜ ਕੇ ਸਾਰੇ ਕਮਰੇ ਦੀ ਕਾਰ ਦੀ ਚਾਬੀ ਲੈ ਲਈ ਕਾਰ ਵੀ ਖੋਲਤੀ ਇੱਕ ਮੋਬਾਈਲ ਸਾਰ ਤੇ ਸੋਨੇ ਦੀਆਂ ਵਾਲੀਆਂ ਹੋਰ ਸੋਨਾ 50000 ਕੈਸ਼ ਇੱਕ ਘੜੀ ਤੇ ਬਾਕੀ ਚੈੱਕ ਬੁੱਕਾਂ ਲੈ ਕੇ ਜੀ ਨਾਲ ਜਾ ਕੇ ਸਾਰੇ ਕਾਗਜ਼ ਪੱਤਰ ਸਾਰ ਤੇ ਉਸ ਤੋਂ ਬਾਅਦ ਮੈਂ ਇੱਥੇ ਆਉਣ ਤੋਂ ਬਾਅਦ 15 ਮਿੰਟ ਬਾਅਦ 112 ਨੰਬਰ ਤੇ ਕਾਲ ਕੀਤੀ ਜੀ ਪੁਲਿਸ ਨੂੰ ਪੁਲਿਸ ਤਕਰੀਬਨ 20 ਮਿੰਟ ਦੇ ਵਿੱਚ ਵਿੱਚ ਆ ਗਈ ਜੀ ਤੇ ਫਿਰ ਮੈਂ ਫੋਨ ਕੀਤਾ ਜੀ ਸਰਪੰਚ ਸਾਹਿਬ ਨੂੰ ਸਾਡੇ ਪਿੰਡ ਵਾਲਿਆਂ ਨੂੰ ਉਹਨਾਂ ਨੇ ਵੀ ਫੋਨ ਕਰਨ ਤੋਂ 15 20 ਮਿੰਟ ਬਾਅਦ ਐਸ ਐਚਓ ਦਾਤਾਪਤ ਸਾਹਿਬ ਉਹਨਾਂ ਨੂੰ ਲੈ ਕੇ ਆ ਗਏ ਜੀ ਤੇ ਉਹ ਇੱਥੇ ਸਵੇਰੇ 5-6 ਵਜੇ ਤੱਕ ਰਹੇ ਨੇ ਦੱਤ ਸਾਹਿਬ ਸਾਰੀ ਕਾਰਵਾਈ ਆਪ ਬਿਠਾ ਕੇ ਕਰਕੇ ਸਾਰਾ ਕੁਝ ਕਰਕੇ ਦੇਣਗੇ ਐ ਸਰ ਕੀ ਮਸਲਾ ਹੈ ਜੀ ਕਿ ਨਾ ਤੁਹਾਡਾ ਮੇਰਾ ਨਾਮ ਰਿਸ਼ਪਾਲ ਸਿੰਘ ਆ ਜੀ ਮੈਂ ਜਮਨ ਡੀਸੀ ਨੂੰ ਤੇ ਕਹਿੰਦੇ ਨੇ ਤੇ ਰਾਤ 10 ਵਜੇ ਦੇ ਕਰੀਬ ਆਇਆ ਹੋਇਆ ਤੇ ਸਾਡਾ ਦਰ ਘੱਣ ਕੇ ਤੇ ਜਾਨਵਰ ਸੀ ਉੱਠੇ ਸਾਨੂੰ ਜਾਨ ਨੂੰ ਘੇਰ ਲਿਆ ਕਿ ਚਾਰ ਜਾਨੇ ਸੀ ਉਹਨਾਂ ਦੇ ਹੱਥਾਂ ਦੇ ਵਿੱਚ ਦਾ ਸੀਗੇ ਇੱਕ ਕਦੇ ਹ ਡੰਡਾ ਸੀ ਕਦੇ ਹੱਥ ਤੇ ਇਤੇ ਜਹੀ ਸੀ ਤੇ ਉਹ ਕਹਿੰਦੇ ਵੀ ਜੋ ਹੈਗਾ ਸਾਡੀ ਆਖਰਦੋ ਨਹੀਂ ਸੋਡੇ ਨਾਲ ਰਹਿ ਜਿਹੜਾ ਕਰਨਾ ਕਰਨਾ ਅਸੀਂ ਡਰਦੇ ਆ ਮਾਰਨ ਦੇ ਵੀ ਸਾਨੂੰ ਮਾਰਨ ਨਾਲ ਬੁੜੇ ਬੰਦੇ ਆ ਵੀ 60 ਤੋਂ ਡਰਦੇ ਆ ਵਾਲੇ ਨੇ ਵਾਲੀਆਂ ਅੰਟੀਆਂ ਦੇਤੀਆਂ ਜੋ ਸਾਡੇ ਕੋਲ ਪੈਸੇ ਪਏ ਸੀਗੇ ਉਹ ਉਹ ਕਾਤਾ ਵੀ ਆ ਪੈਦੇ ਤੁਸੀਂ ਲੈ ਜਾ ਸਕਦੇ ਵਾਇ ਗਿਆ ਸਮਾਤਾ ਨਾ ਵਾਹ ਹੋ ਸਾਡੇ ਕੋਲ ਮਾਰ ਕੋਈ ਹੈ ਨਹੀਂ ਆ ਕੱਪੜੇ ਕੁੱਪੜੇ ਜਾਂ ਘੜੀ ਸੀਗੀ ਇੱਕ ਵਾਰਾਂ ਆਈ ਹੀ ਉਹ ਨਿਕਮਾ ਟਾਹ ਹੋਰ ਪਾਣੇ ਸੀ ਇਹ ਫੋਨ ਪਏ ਉਹ ਲੈ ਕੇ ਕਰਕੇ ਕੋਈ ਕੱਪੜੇ ਜੀ ਇਕੱਠੇ ਕਰਕੇ ਇੱਕ ਬੈਗ ਚ ਪਾ ਕੇ ਲੈ ਗਈ ਤੇ ਕਹਿੰਦਾ ਹਲਾ ਦਾ 35 40 ਮਿੰਟ ਉਹ 1:30 ਵਜੇ ਆ ਕੇ ਤੇ 2 ਵਜੇ ਦੇ ਕਰੀਬ 2:30 ਵਜੇ ਦੇ ਕਰੀਬ ਦੇ ਕਿ ਸਵਾ 2:30 ਇੱਥੇ ਗਈ ਉਹ ਗਏ ਨੇ ਉਹ ਤੇ ਕਿੰਨੇ ਦਾ ਨੁਕਸਾਨ ਹੋ ਗਿਆ ਆਪਣਾ ਕੋਈ ਸਾਡਾ ਜੀ ਦੇਖੋ 50 ਹਜ਼ਾਰ ਰੁਪਏ ਦੇ ਵਿੱਚ ਆ ਉਹ ਹੋਇਆ ਉਸ ਅੱਧੇ ਟੋਲੇ ਦੇ ਉੱਤੇ ਦੀਆਂ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤੇ ਇਹਨਾਂ ਦੇ ਮੂੰਹ ਟਕੇ ਹੋਏ ਸੀ ਹਾਂਜੀ ਸਾਰਿਆਂ ਦੇ ਫਟਕੇ ਬੰਨੇ ਸੀ ਇੱਥੋਂ ਅੱਖਾਂ ਹੀ ਅੱਖਾਂ ਦੇਖਦੀਆਂ ਵੀ ਉਹ ਨਾਰਾਇਬਾਦ ਵਾਲਾ ਵੀ ਫਟਕੇ ਲੀਲਾ ਸੀ ਜਾਂ ਕਾਲਾ ਸੀ ਆ ਸਾਨੂੰ ਉਹਦੇ ਬਾਰੇ ਖਨੇਰੇ ਸੀਗੇ ਬਾਹਰੋਂ ਕੋ ਵੱਲਬ ਲੱਗਾਂਦਾ ਉਹਦਾ ਹੀ ਚਲਣਾ ਅੰਦਰ ਪੈਂਦਾ ਸੀ